ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੀ, ਜੋ ਕਿ ਕਥਾ ਦੇ ਵਿੱਚ ਬਾਬਾ ਜੀ ਦੱਸਦੇ ਨੇ। ਕਹਿੰਦੇ ਇੱਕ ਮੁੰਡਾ ਹੁੰਦਾ ਸੀ ਜਿਹੜਾ ਕਿ ਆਪਣੀ ਜ਼ੁਬਾਨੀ ਦੱਸਦਾ ਹੈ, ਆਪਣੀ ਜ਼ੁਬਾਨ ਤੋਂ ਦੱਸਦਾ ਹੈ ਕਿ ਮੇਰੇ ਨਾਲ ਕੀ ਹੋਇਆ, ਕੀ ਵਾਪਰਿਆ। ਕਹਿੰਦੇ ਇੱਕ ਵਾਰ ਇੱਕ ਨੌਜਵਾਨ ਹੁੰਦਾ ਹੈ ਕਿ ਉਹ ਹਰ ਰੋਜ਼ ਗੁਰਦੁਆਰੇ ਸਾਹਿਬ ਜਾਂਦਾ ਹੈ ਤੇ ਜਾ ਕੇ ਆਪਣੀ ਸੇਵਾ ਨਿਭਾਉਂਦਾ ਹੈ, ਸੁਖਾਸਨ ਦੀ ਸੇਵਾ। ਅੰਮ੍ਰਿਤ ਵੇਲੇ ਜਾ ਕੇ ਉਹ ਗੁਰਦੁਆਰਾ ਸਾਹਿਬ ਤੋਂ ਉਸਨੇ ਸੁਖਾਸਨ ਦੀ ਸੇਵਾ ਲਿੱਤੀ ਹੋਈ ਤੇ ਸੁਖਾਸਨ ਦੀ ਸੇਵਾ ਉਹ ਕਰਦਾ ਸੀ। ਬਿਨਾਂ ਕਿਸੇ ਨਾਗਾ ਪਾਏ ਉਹ ਹਰ ਰੋਜ਼, ਚਾਹੇ ਅੰਧੀ ਹੋਵੇ, ਤੂਫਾਨ ਹੋਵੇ, ਕੋਈ ਮੀਂਹ ਹੋਵੇ, ਤੇ ਉਸਨੇ ਜਾਣਾ ਹੀ ਜਾਣਾ ਹੁੰਦਾ ਸੀ ਗੁਰਦੁਆਰਾ ਸਾਹਿਬ ਤੇ ਜਾ ਕੇ ਆਪਣੀ ਸੇਵਾ ਨਿਭਾਉਂਦਾ ਸੀ। ਤੇ ਇੱਕ ਦਿਨ ਕਹਿੰਦੇ ਕੀ ਹੋਇਆ, ਉਸਦੇ ਜਿਹੜੇ ਗੋਡੇ ਸੀ ਉਸਦੇ ਵਿੱਚ ਤਕਲੀਫ ਹੋਣ ਲੱਗੀ ਤੇ ਪਤਾ ਲੱਗਿਆ ਜਦੋਂ ਡਾਕਟਰਾਂ ਕੋਲ ਗਏ ਕਿ ਉਸਦਾ ਇੱਕ ਗੋਡਾ ਜਾਮ ਹੋਇਆ ਪਿਆ ਹੈ ਤੇ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਹੁੰਦਾ ਤੇ ਗੋਡਾ ਇੰਨਾ ਜਾਮ ਹੋ ਚੁੱਕਿਆ ਸੀ ਕਿ ਉਹ ਵਾਸ਼ਰੂਮ ਵੀ ਨਹੀਂ ਜਾ ਸਕਦਾ ਸੀ, ਵਾਸ਼ਰੂਮ ਤੱਕ ਵੀ ਨਹੀਂ ਜਾ ਸਕਦਾ ਸੀ। ਤੇ ਅਗਲਾ ਦਿਨ ਹੋਇਆ ਤੇ ਉਸਦੇ ਮਨ ਵਿੱਚ ਇੱਕ ਹੀ ਉਸਨੂੰ ਤੜਫ ਲੱਗ ਰਹੀ ਸੀ ਕਿ ਅੱਜ ਮੇਰਾ ਜਿਹੜਾ ਹੈ ਸੇਵਾ ਦਾ, ਸੁਖਾਸਨ ਕਰਨ ਦੀ ਸੇਵਾ ਵਿੱਚ ਨਾਗਾ ਪੈ ਗਿਆ ਤੇ ਮੈਂ ਹੁਣ ਕੀ ਕਰਾਂ, ਮੈਂ ਤਾਂ ਜਾਣਾ ਸੀ, ਕਿਉਂ ਨਾਗਾ ਪਿਆ? ਤੇ ਉਹ ਅਰਦਾਸ ਕਰਦਾ ਰਹਿੰਦਾ ਹੈ ਮਨ ਦੇ ਵਿੱਚ। ਤੇ ਜਦੋਂ ਦੂਜਾ ਦਿਨ ਹੁੰਦਾ ਹੈ, ਉਹ ਫੇਰ ਉਹਦੇ ਮਨ ਦੇ ਵਿੱਚ ਇਹੀ ਚੱਲਦਾ ਰਹਿੰਦਾ ਹੈ ਕਿ ਮੈਂ ਟਾਈਮ ਜਿਹੜਾ ਹੈ ਉਹ ਨਿਕਲਦਾ ਜਾ ਰਿਹਾ ਹੈ ਸੇਵਾ ਕਰਨ ਦਾ। ਤੇ ਜਿਵੇਂ ਕਿਵੇਂ ਕਰਕੇ ਉਹ ਆਪਣੇ ਬੈੱਡ ਤੋਂ ਉੱਠਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸਦੇ ਪਿਤਾ ਜੀ ਆ ਜਾਂਦੇ ਨੇ ਉਹਦੇ ਕੋਲ ਤੇ ਕਹਿੰਦੇ ਨੇ ਕਿ ਤੂੰ ਕਿੱਥੇ ਉੱਠਣ ਦੀ ਕੋਸ਼ਿਸ਼ ਕਰ ਰਿਹਾ ਹੈ? ਨਹੀਂ ਪਿਤਾ ਜੀ, ਮੈਂ ਗੁਰੂ ਘਰ ਜਾਣਾ ਚਾਹੁੰਦਾ ਹਾਂ ਆਪਣੀ ਸੇਵਾ ਕਰਨ ਵਾਸਤੇ। ਤੇ ਉਸਦੇ ਪਿਤਾ ਜੀ ਉਸਨੂੰ ਝਿੜਕ ਕੇ ਪਾ ਦਿੰਦੇ ਨੇ, ਕਹਿੰਦੇ ਤੇਥੋਂ ਚੱਲਿਆ, ਕਹਿੰਦੇ ਤੇਥੋਂ ਉੱਠਿਆ ਤਾਂ ਜਾਂਦਾ ਨਹੀਂ, ਤੂੰ ਕਿਵੇਂ ਜਾਵੇਂਗਾ ਗੁਰਦੁਆਰਾ ਸਾਹਿਬ? ਤੇ ਉਸਨੂੰ ਉਹ ਪਾ ਦਿੰਦੇ ਨੇ ਉਸਦੇ ਬੈੱਡ ਤੇ, ਕਹਿੰਦੇ ਚੁੱਪਚਾਪ ਕਰਕੇ ਪੈ ਜਾ। ਤੇ ਜਦੋਂ ਕਹਿੰਦੇ ਪਿਤਾ ਜੀ ਇੱਧਰ ਉੱਧਰ ਹੁੰਦੇ ਨੇ, ਉਹ ਫੇਰ ਉੱਠ ਕੇ ਕੋਸ਼ਿਸ਼ ਕਰਦਾ ਹੈ। ਉਸ ਸਮੇਂ ਸਾਈਕਲ ਤੇ ਜਾਂਦਾ ਹੁੰਦਾ ਸੀ ਤੇ ਆਪਣੇ ਸਾਈਕਲ ਵੱਲ ਜਾਂਦਾ ਹੈ ਤੇ ਸਾਈਕਲ ਨੂੰ ਉਠਾ ਕੇ ਉਸ ਤੇ ਬੈਠਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਿਵੇਂ ਉਸ ਸਾਈਕਲ ਤੇ ਬਹਿ ਜਾਂਦਾ ਹੈ, ਪਰ ਉਸ ਤੋਂ ਜਿਹੜਾ ਹੈ ਸਾਈਕਲ ਉਹ ਚਲਾਇਆ ਨਹੀਂ ਜਾਂਦਾ। ਕਹਿੰਦੇ ਉਹ ਮੁੰਡਾ ਦੱਸਦਾ ਹੈ ਕਿ ਮੈਂ ਜਿਵੇਂ ਕੋਸ਼ਿਸ਼ ਕੀਤੀ ਥੋੜ੍ਹੀ ਜਿਹੀ, ਕਹਿੰਦੇ ਪਤਾ ਨਹੀਂ ਕਿੱਥੋਂ ਇੱਕ ਹਵਾ ਦਾ ਝੋਲਾ ਆਇਆ ਤੇ ਮੈਨੂੰ ਉਸ ਵੱਲ ਲੈ ਗਿਆ ਜਿਸ ਵੱਲ ਗੁਰਦੁਆਰਾ ਸੀ। ਤੇ ਕਹਿੰਦੇ ਮੈਨੂੰ ਬਿਨਾਂ ਪੈਡਲ ਮਾਰਿਆਂ ਹੀ ਥੋੜ੍ਹਾ ਬਹੁਤਾ ਮੈਂ ਚਲਾਇਆ ਸਾਈਕਲ ਤੇ ਮੈਨੂੰ ਇਹ ਹਵਾ ਦਾ ਝੋਲਾ ਇੰਨੇ ਜ਼ੋਰ ਕੇ ਉੱਥੇ ਲੈ ਕੇ ਗਿਆ ਕਿ ਮੈਨੂੰ ਜ਼ਿਆਦਾ ਜਿਹੜੇ ਨੇ ਪੈਡਲ ਮਾਰਨ ਦੀ ਜ਼ਰੂਰਤ ਹੀ ਨਹੀਂ ਪਈ। ਕਹਿੰਦੇ ਜਦੋਂ ਮੈਂ ਸੁਖਾਸਨ ਕਰਕੇ, ਆਪਣੀ ਸੇਵਾ ਕਰਕੇ ਗੁਰਦੁਆਰਾ ਸਾਹਿਬ ਤੋਂ ਨਿਕਲਿਆ ਤੇ ਮੈਂ ਘਰ ਵੱਲ ਆਉਣਾ ਸੀ, ਤੇ ਕਹਿੰਦੇ ਫੇਰ ਇੱਕ ਹਵਾ ਦਾ ਰੁੱਖ ਇਹੋ ਜਿਹਾ ਚੱਲਿਆ ਕਿ ਮੈਨੂੰ ਘਰ ਵੱਲ ਖਿੱਚ ਕੇ ਲੈ ਕੇ ਮੇਰੇ ਸਾਈਕਲ ਨੂੰ ਲੈ ਆਇਆ ਕਿ ਮੈਂ ਬਿਨਾਂ ਪੈਡਲ ਥੋੜ੍ਹੇ ਬਹੁਤਾ ਮੈਂ ਕੋਸ਼ਿਸ਼ ਕੀਤੀ ਤੇ ਜਿਵੇਂ ਮੈਂ ਪੈਡਲ ਇੱਕ ਦੋ ਮਾਰਿਆ ਤੇ ਮੈਨੂੰ ਘਰ ਵੱਲ ਲੈ ਕੇ ਉਸ ਹਵਾ ਦਾ ਝੋਲਾ ਸਾਈਕਲ ਨੂੰ ਲੈ ਕੇ ਆ ਗਿਆ। ਤੇ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਸੇਵਾ ਦਾ ਸਾਡੇ ਮਨ ਦੇ ਅੰਦਰ ਹੁੰਦਾ ਹੈ ਕਿ ਸਾਨੂੰ ਸੇਵਾ ਕਰਨੀ ਹੈ। ਜਦੋਂ ਅਸੀਂ ਸੇਵਾ ਦੀ ਰਾਹ ਤੇ ਚੱਲਦੇ ਹਾਂ ਤਾਂ ਗੁਰੂ ਨਾਨਕ ਸਾਹਿਬ ਜੀ ਜ਼ਰੂਰ ਆਪਣਾ ਸਾਥ ਦਿੰਦੇ ਨੇ। ਕਹਿੰਦੇ ਇਸ ਤਰ੍ਹਾਂ ਉਸਦੇ ਮਨ ਦੇ ਵਿੱਚ ਸੀ ਕਿ ਮੈਂ ਸੇਵਾ ਕਰਨੀ ਹੈ, ਸੇਵਾ ਦੇ ਵਿੱਚ ਮੇਰਾ ਕੋਈ ਰੁਕਾਵਟ ਨਾ ਆਵੇ, ਤੇ ਉਸਨੇ ਅਰਦਾਸ ਕੀਤੀ ਮਨ ਦੇ ਵਿੱਚ ਤੇ ਵਾਹਿਗੁਰੂ ਨੇ ਉਸ ਦੇ ਉੱਤੇ ਕਿੰਨੀ ਕੁ ਵੱਡੀ ਕਿਰਪਾ ਕੀਤੀ। ਜਦੋਂ ਆਪਣੇ ਮਨ ਦੇ ਵਿੱਚ ਹੁੰਦਾ ਹੈ ਕਿ ਆਪਾਂ ਸੇਵਾ ਕਰਨੀ ਹੈ, ਸੇਵਾ ਦੇ ਰਾਹ ਤੇ ਚੱਲਣਾ ਹੈ, ਤਾਂ ਵਾਹਿਗੁਰੂ ਆਪਣਾ ਸਾਥ ਜ਼ਰੂਰ ਦਿੰਦੇ ਹਨ। ਚਾਹੇ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਤਰ੍ਹਾਂ ਦੇਣ ਤਾਂ ਸਾਥ ਜ਼ਰੂਰ ਦਿੰਦੇ ਹਨ। ਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਜੀ, ਇਹ ਆਪਣੇ ਜੀਵਨ ਨੂੰ ਸਫਲ ਬਣਾਉਂਦੀ ਹੈ। ਤਾਂ ਆਪਾਂ ਸੇਵਾ ਦੇ ਰਾਹ ਤੇ ਚੱਲਾਂਗੇ ਤਾਂ ਆਪਣੇ ਜਿਹੜੇ ਕਰਮ ਨੇ, ਪਾਪ ਨੇ ਕੀਤੇ ਹੋਏ ਪਿਛਲੇ ਜਨਮਾਂ ਦੇ, ਉਹ ਸਾਰੇ ਧੋਤੇ ਜਾਂਦੇ ਨੇ ਤੇ ਅੱਗੇ ਆਪਣੇ ਕਰਮ ਜਿਹੜੇ ਨੇ ਆਪਣੇ ਸਹੀ ਬਣ ਜਾਂਦੇ ਨੇ, ਸਹੀ ਕਰਮ ਬਣਾਉਂਦੀ ਹੈ ਸੇਵਾ। ਤੇ ਸੇਵਾ ਜ਼ਰੂਰ ਕਰਿਆ ਕਰੋ। ਉਮੀਦ ਕਰਦੀ ਹਾਂ ਆਪ ਜੀਆਂ ਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਵੀਡੀਓ ਨੂੰ ਜੀ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਗੇ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਇੱਕ ਸੱਚੀ ਘਟਨਾ ਦੇ ਨਾਲ, ਇੱਕ ਸੱਚੀ ਸਟੋਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।